ਸਰ, ਪੈਲਸ 'ਚ ਚੈੱਕ ਕੀਤਾ, ਉੱਥੇ ਵੀ ਪਰਚਾ ਦਰਜ ਹੈ ਸਰ ਲੇਡੀ ਦਾ।
ਹੂੰ
ਇਹ ਲੇਡੀ ਜਿਹਤੇ ਉਹਦਾ ਵੀ ਪਰਚਾ ਦਰਜ ਆ ਸਰ, ਉਹ ਨਰਿੰਦਰਪੁਰ ਦੀ ਰਹਿਣ ਵਾਲੀ ਹੈ, ਜਿਹੜੀ ਦਰਖਾਸਤ ਦੀ ਸਰ ਉਹਦੇ ਨਾਲ।
ਹੂੰ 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 ਇਹਨਾਂ ਦਾ ਕੱਲੇ ਕੱਲੇ ਜਿਹੜੀ ਚੀਜ਼
ਰੇਡ 'ਚ ਹੀ ਲੈ ਗਏ ਸੀ ਸਰ, ਉਹ ਪਰਚਾ ਦਰਜ। ਆਪਣਾ ਟਰਾਂਸਪੋਰਟ ਦਾ ਕੰਮ ਹੈ ਸਰ, ਬਰਨਾਲਾ ਯੂਨੀਅਨ 'ਚ ਹਰਦੀਪ ਸਿੰਘ ਪ੍ਰਧਾਨ ਹੈ ਸਿੱਧੂ ਜੀ।
ਹੂੰ
ਲੱਗੇ ਠੀਕ ਕਰਦੇ ਨੇ ਜੀ, ਤੁਹਾਡਾ ਵਾਅਦਾ ਸੀ ਆਹ ਰੇੜਾ ਚ ਉਹ ਫਿਰ ਦੁਬਾਰਾ ਤੇ ਲੋਡ ਕਰਕੇ ਜੀ ਬਾਹਰ ਪਾਇਆ ਹੈ।
ਅੱਛਾ, ਕਰ ਲਈ ਇਹਨਾਂ ਦੇ ਘਰ ਦੀ ਸਾਰੀ। ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਈਗਲ ਫੋਰ ਆਪਰੇਸ਼ਨ ਜਿਹੜਾ ਕਰ ਰਹੇ ਹਾਂ ਰਿਗਾਰਡਿੰਗ ਡਰੱਗਸ। ਜਿੰਨੇ ਡਰੱਗਸ ਦੇ ਜਿਹੜੇ ਹੌਟਸਪੌਟ ਨੇ, ਉਹ ਅਸੀਂ ਆਇਡੈਂਟੀਫਾਈ ਕੀਤੇ ਨੇ, ਉਹਨਾਂ ਦੇ ਰੇਡ ਕਰਕੇ ਚੈੱਕ ਕਰ ਰਹੇ ਹਾਂ ਵੀ ਉੱਥੇ ਕੋਈ ਕਿਸੇ ਤਰ੍ਹਾਂ ਦਾ ਡਰੱਗ ਤਾਂ ਨਹੀਂ ਪਈ ਹੋਈ, ਜਾਂ ਜਿਹੜੀ ਵੇਚਣ ਵਾਲੇ ਨੇ, ਸਮਗਲਰ ਨੇ, ਡਰੱਗ ਪੈਡਲਰ ਨੇ, ਉਹਨਾਂ ਬਾਰੇ ਅਸੀਂ ਮੁਹਿੰਮ ਚਲਾਈ ਹੋਈ ਹੈ ਚੈਕਿੰਗ ਲਈ। ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਅੱਜ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ। ਬਾਕੀ ਵੀ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਫਸਰ ਲੱਗੇ ਹੋਏ ਨੇ, ਸੀਨੀਅਰ ਅਫਸਰ ਚੈਕਿੰਗ ਲਈ, ਜਿਹੜੇ ਵੀ ਸਾਡੇ ਸਰਚ ਦੇ ਦਰਮਿਆਨ ਫੜੇ ਗਏ, ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਾਂਗੇ ਔਰ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ, ਉਹ ਕਿੱਥੋਂ ਲੈ ਕੇ ਆਉਂਦੇ ਆ, ਅੱਗੋਂ ਕਿਹਨਾਂ ਕਿਹਨਾਂ ਨੂੰ ਸਪਲਾਈ ਕਰਦੇ ਆ। ਤੇ ਸ਼ਾਮ ਤੱਕ ਡਿਟੇਲ ਪਤਾ ਲੱਗ ਜਾਏਗੀ ਸਾਡੇ ਹਰੇਕ ਹੌਟਸਪੌਟ ਦੇ ਵਿੱਚੋਂ ਵੀ ਅਸੀਂ ਕਿੰਨੇ ਬੰਦੇ ਫੜਦੇ ਨੇ ਤੇ ਕਿੰਨਿਆਂ ਦੇ ਪਰਚੇ ਦਰਜ ਹੋਏ ਨੇ।
ਸਰ, ਲਗਾਤਾਰ ਪੁਲਿਸ ਵੱਲੋਂ ਚੈਕਿੰਗ ਵੀ ਕੀਤੀ ਹੈ, ਫਿਰ ਵੀ ਨਸ਼ਾ ਵਿਕੀ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਪੁਲਿਸ ਵੱਲੋਂ ਹਮੇਸ਼ਾ ਚੈਕਿੰਗ ਕੀਤੀ ਜਾਂਦੀ ਹੈ, ਤੁਹਾਡਾ ਸਵਾਲ ਹੈ, ਪਰ ਮੈਂ ਇਹਦੇ 'ਚ ਇਹ ਕਹਾਂਗਾ ਕਿ ਪਬਲਿਕ ਨੂੰ ਨਾਲ ਸਹਿਯੋਗ ਦੇਣ ਦੀ ਲੋੜ ਹੈ। ਜਿਨ੍ਹਾਂ ਦੇ ਬੱਚੇ ਨਸ਼ਾ ਖਾਂਦੇ ਨੇ, ਉਹ ਅੱਗੇ ਹੋ ਕੇ ਆਉਣ, ਅਸੀਂ ਉਹਨਾਂ ਦੇ ਨਾਮ ਹੀ ਸੀਕ੍ਰੇਟ ਰੱਖਾਂਗੇ, ਉਹਨਾਂ ਦੇ ਬੱਚਿਆਂ ਦੇ ਨਸ਼ੇ ਛੁਡਾਵਾਂਗੇ ਵੀ, ਪਰ ਜਿਹੜੀ ਸਪਲਾਈ ਲਾਈਨ ਨੂੰ ਤੋੜਨ ਲਈ ਲੋਕ ਅੱਗੇ ਆ ਕੇ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੇ ਸਮਗਲਰ ਨੇ ਉਹਨਾਂ ਨੂੰ ਫੜ ਕੇ ਅੰਦਰ ਕਰੀਏ।
ਮਾਈਕ ਹੋਰ ਉੱਤੇ ਕਰ, ਹੋਰ ਕਰ ਥੋੜ੍ਹਾ ਜਿਹਾ, ਬਸ।
ਤੇ ਇਹਦੇ 'ਚ ਜਿਹੜਾ ਪਬਲਿਕ ਵੱਲੋਂ ਸਾਨੂੰ ਸਹਿਯੋਗ ਘੱਟ ਮਿਲ ਰਿਹਾ। ਅਸੀਂ ਇਹਦੇ 'ਚ ਇਕੱਲੇ ਇਕੱਲੇ ਪਿੰਡ ਪਿੰਡ ਦੇ ਵਿੱਚ ਅਵੇਅਰਨੈਸ ਚਲਾਵਾਂਗੇ ਕਿ ਲੋਕ ਅੱਗੇ ਆਉਣ ਨਾਲ, ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਿਸੇ ਕਾਰਨ ਕਰਕੇ ਨਸ਼ੇ ਦੀ ਆੜ ਦੇ ਵਿੱਚ ਫਸ ਗਏ ਨੇ ਜਿਹੜੇ, ਉਹਨਾਂ ਲਈ ਕੈਂਪ ਲਵਾਈਏ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਅਸੀਂ ਕਿ ਉਹ ਖੇਡ ਸਟੇਡੀਅਮ ਬਣਾਉਣ, ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣ, ਤੇ ਪਿੰਡਾਂ ਦੇ ਵਿੱਚ ਪਹਿਰੇ ਲਾਉਣ, ਜਿਹੜੇ ਕੋਈ ਲੋਕ ਨਸ਼ਾ ਵੇਚਣ ਆਉਂਦੇ ਨੇ ਉਹਨਾਂ ਬਾਰੇ ਪੁਲਿਸ ਨੂੰ ਇਤਲਾਹ ਦੇਣ, ਅਸੀਂ ਫੜ ਕੇ ਉਹਨਾਂ ਦੇ ਪ੍ਰੋਪਰ ਕਾਰਵਾਈ ਕਰੀਏ। ਇਹ ਸਾਰਾ ਜਿਹੜਾ ਨਸ਼ੇ ਦੀ ਜਿਹੜੀ ਲਾਹਨਤ ਹੈ ਸਾਡੀ ਸਟੇਟ ਦੇ ਵਿੱਚ, ਇਹ ਉਦੋਂ ਖਤਮ ਹੋਏਗੀ ਜਦੋਂ ਪਬਲਿਕ ਸਾਡੇ ਨਾਲ ਸਹਿਯੋਗ ਕਰੇਗੀ। ਇਹ ਅੱਜ ਅੱਗ ਇੱਕ ਘਰ ਬਲਦੀ ਹੈ, ਕੱਲ੍ਹ ਨੂੰ ਦੂਜੇ ਘਰ ਵੀ ਬਲ- ਬ- ਬਲੇਗੀ। ਸੋ ਪਬਲਿਕ ਨੂੰ ਇਸ 'ਚ ਅਵੇਅਰ ਹੋਣਾ ਚਾਹੀਦਾ ਕਿ ਖਾਸ ਤੌਰ ਤੇ ਜਿਹੜੇ ਬੱਚਿਆਂ ਦੀ ਸਾਡੀ ਜਵਾਨੀ ਖਰਾਬ ਨਾ ਹੋਵੇ, ਅੱਗੇ ਆ ਕੇ ਪੁਲਿਸ ਨੂੰ ਇਤਲਾਹ ਦਈਏ। ਪੁਲਿਸ ਤੁਹਾਡੀ ਹੈ, ਤੁਹਾਡੇ ਨਾਲ ਹੈ। ਮਾੜੇ ਅਨਸਰਾਂ ਨੂੰ ਫੜਨ ਲਈ ਹਮੇਸ਼ਾ ਅਸੀਂ ਤਤਪਰ ਰਹਿੰਦੇ ਹਾਂ।
ਸਰ, ਗੱਲ ਕਰਾਂ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ ਕਿ ਵੀ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਕਿ ਵੀ ਇੱਥੇ ਰੇਡ ਪੈਣੀ ਹੈ ਇਸ ਟਾਈਮ, ਤੇ ਸ- ਜਦੋਂ ਅਸੀਂ ਆਈ ਹੈ ਜਾਂ ਪੁਲਿਸ ਆਈ, ਉਦੋਂ ਤੱਕ ਜ਼ਿਆਦਾਤਰ ਲੋਕ ਇੱਥੇ ਲੌਕਡ ਹੀ ਦਿਖੇ ਹੈ।
ਦੇਖੋ, ਜਿਹੜੇ ਘਰਾਂ ਦੇ ਵਿੱਚ ਸਾਨੂੰ ਡਾਊਟ ਸੀ ਉਹ ਘਰ ਆਲਮੋਸਟ ਸਾਰੇ ਖੁੱਲ੍ਹੇ ਹੀ ਨੇ, ਅਸੀਂ ਉਹ ਚੈੱਕ ਕੀਤੇ ਨੇ। ਬਾਕੀ ਕਈ ਲੋਕ ਜਿਹੜੇ ਨੇ, ਮੈਂ ਐਸਐਸਪੀ ਸਾਹਿਬ ਤੋਂ ਹੀ ਪੁੱਛਿਆ, ਕੋਈ ਇਹ ਨਹੀਂ ਵੀ ਹਰੇਕ ਘਰ ਹੀ ਨਸ਼ਾ ਵੇਚਦਾ, ਉਹ ਕੋਈ ਲੇਬਰ ਕਰਨ ਗਿਆ, ਕੋਈ ਆਪਣੀ ਮਿਹਨਤ ਮਜ਼ਦੂਰੀ ਕਰਨ ਗਏ ਹੋਏ ਨੇ। ਜਿਹੜੇ ਘਰਾਂ 'ਤੇ ਸਾਨੂੰ ਡਾਊਟ ਹੈ ਉਹਨਾਂ ਘਰਾਂ ਦੀ ਅਸੀਂ ਸਰਚ ਕੀਤੀ ਹੈ ਤੇ ਜਿਹੜੀ ਪੁੱਛਗਿੱਛ ਦੇ ਵਿੱਚ ਗੱਲ ਹੋਰ ਆਏਗੀ ਉਹ ਦੁਬਾਰਾ ਫਿਰ ਇੱਥੇ ਕੀਤੀ ਜਾਏਗੀ।
ਕੋਈ ਨਸ਼ਾ ਬਰਾਮਦ ਵੀ ਹੋਇਆ ਜੀ?
ਅਜੇ ਤਾਂ ਹੁਣ ਮੁਹਿੰਮ ਸਟਾਰਟ ਕੀਤੀ ਹੈ ਜੀ, ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਪ੍ਰੈਸ ਨੋਟ ਰਾਹੀਂ ਐਸਐਸਪੀ ਸਾਹਿਬ ਜ਼ਰੂਰ ਬਰੀਫ ਕਰ ਦੇਣਗੇ ਕਿ ਇਹਦੇ 'ਚ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਨਸ਼ਾ ਕੋ ਫੜਿਆ ਗਿਆ। ਇਹ ਸਾਡੀ ਮੁਹਿੰਮ ਇਸ ਤਰੀਕਾ ਕੰਟੀਨਿਊ ਰਹੇਗੀ ਔਰ ਪਬਲਿਕ ਨੂੰ ਮੈਂ ਅਪੀਲ ਕਰਾਂਗਾ ਤੁਹਾਡੇ ਥਰੂ ਕਿ ਉਹ ਅੱਗੇ ਆਉਣ, ਪੁਲਿਸ ਨੂੰ ਇਤਲਾਹ ਦੇਣ। ਆਪਾਂ ਸਾਰੇ ਰਲ ਮਿਲ ਕੇ ਹੀ ਇਸ ਜਿਹੜਾ ਕੋਹੜ ਨੂੰ, ਨਸ਼ੇ ਨੂੰ ਆਪਾਂ ਕੱਢ ਸਕਦੇ। Thank you.
ਠੀਕ।